ਛੁੱਟੀ ਤੇ ਆਏ ਫੌਜੀ ਨੇ ਲੜਕੀ ਦੇ ਨਾਲ ਕਰ ਦਿੱਤਾ ਜਬਰ ਜਨਾਹ। ਮਾਮਲਾ ਅਜਨਾਲਾ ਦੇ ਪਿੰਡ ਛੋਟਾ ਫਤਿਹਬਾਦ ਤੋਂ ਸਾਹਮਣੇ ਆਇਆ, ਜਿੱਥੇ ਕਿ ਖੇਤਾਂ ਦੇ ਵਿੱਚ ਇੱਕ ਲੜਕੀ ਝੋਨਾ ਲਗਾ ਰਹੀ ਸੀ। ਝੋਨਾ ਲਗਾਉਣ ਤੋਂ ਬਾਅਦ ਜਦੋਂ ਖੇਤਾਂ ਦੇ ਵਿੱਚ ਬਣੇ ਮੋਟਰ ਵਾਲੇ ਕੋਠੇ ਦੇ ਅੰਦਰ ਲੜਕੀ ਰੋਟੀ ਖਾਣ ਲੱਗੀ, ਤਾਂ ਅਚਾਨਕ ਇੱਕ ਫੌਜੀ ਦੀ ਨਜ਼ਰ ਇਸ ਲੜਕੀ ਦੇ ਉੱਤੇ ਪੈ ਗਈ। ਫਿਰ ਕੀ ਸੀ, ਫੌਜੀ ਉਸ ਕਮਰੇ ਦੇ ਵਿੱਚ ਚਲੇ ਜਾਂਦਾ, ਉਸ ਮੋਟਰ ਵਾਲੇ ਕੋਠੇ ਦੇ ਅੰਦਰ ਜਾ ਕੇ ਲੜਕੀ ਨੂੰ ਫੜ ਲੈਂਦਾ ਤੇ ਲੜਕੀ ਦੇ ਨਾਲ ਜ਼ਬਰਦਸਤੀ ਕਰਨ ਲੱਗ ਜਾਂਦਾ। ਲੜਕੀ ਨੇ ਚੀਕ ਚਿਹਾੜਾ ਮਚਾ ਦਿੱਤਾ, ਲੜਕੀ ਨੇ ਉੱਚੀ ਉੱਚੀ ਸ਼ੋਰ ਮਚਾ ਦਿੱਤਾ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰ ਆਏ। ਫਿਰ ਕੀ ਸੀ, ਫਿਰ ਉਸ ਫੌਜੀ ਦੀ ਬਣਾ ਦਿੱਤੀ ਵੱਧਰੀ। ਤਾਂ ਵੀਡੀਓ ਵੀ ਕਾਫੀ ਚਰਚਾ ਦੇ ਵਿੱਚ ਆਈ ਆ ਤੇ ਲੜਕੀ ਦੇ ਵੱਲੋਂ ਪੂਰੀ ਹੱਡ ਬੀਤੀ ਸੁਣਾਈ ਆ। ਆਖਰ ਲੜਕੀ ਕੀ ਕੁਝ ਕਹਿ ਰਹੀ ਆ ਤੇ ਲੜਕੀ ਦੇ ਬਿਆਨਾਂ ਦੇ ਉੱਤੇ ਪੁਲਿਸ ਕਿਹੋ ਜੀ ਕਾਰਵਾਈ ਕਰ ਰਹੀ ਹੈ ਤੇ ਲੜਕੀ ਦੇ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਸਾਰਿਆਂ ਦੀ
ਹੋਈ ਆ ਵੀ ਅਸੀਂ ਝੋਨਾ ਲਾਉਣ ਗਏ ਸੀ। ਝੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ। ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ ਤੇ ਮੈਂ ਦੋ ਵੇਖੇ ਸੀ ਜਿਹੜੇ ਆਂਦੇ ਸੀ। ਪਹਿਲਾਂ ਇੱਕ ਆਂਦਾ ਸੀ, ਉਹ ਬਾਅਦ ਵਿੱਚ ਆਇਆ। ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ। ਉਹਨੇ ਮੇਰੇ ਨਾਲ ਰੋਟੀ ਖਾਂਦੇ ਉਹਨਾਂ ਨੇ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ।
ਤਾਂ ਤੁਸੀਂ ਸੁਣਿਆ, ਪੀੜਤ ਲੜਕੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੂਜੇ ਪਾਸੇ ਪੁਲਿਸ ਮੁਲਾਜ਼ਮ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕਾਰਵਾਈ ਕਰਕੇ ਜੋ ਦੋਸ਼ੀ ਹੋਵੇਗਾ ਉਸ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ। ਤਾਂ ਸਵਾਲ ਵੱਡਾ ਇਹ ਖੜਾ ਹੁੰਦਾ ਕਿ ਆਖਰ ਇੱਕ ਦੇਸ਼ ਦੀ ਰਾਖੀ ਕਰਨ ਵਾਲਾ, ਸਰਹੱਦਾਂ ਦੇ ਉੱਤੇ ਤਨਦੇਹੀ ਦੇ ਨਾਲ ਡਿਊਟੀ ਨਿਭਾਉਣ ਵਾਲਾ, ਜਿਨ੍ਹਾਂ ਦੇ ਕਰਕੇ ਲੋਕ ਚੈਨ ਦੀ ਨੀਂਦ ਸੌਂਦੇ ਨੇ, ਪਰ ਉਹੀ ਜਦੋਂ ਦਿਨ ਦਿਹਾੜੇ ਸ਼ਰੇਆਮ ਅਜਿਹੀਆਂ ਘਟੀਆ ਕਰਤੂਤਾਂ ਕਰਨ ਲੱਗ ਜਾਵੇ, ਫਿਰ ਵੱਡੇ ਸਵਾਲ ਖਾਕੀ ਦੇ ਉੱਤੇ ਉੱਠਦੇ ਨੇ, ਵੱਡੇ ਸਵਾਲ ਉਸ ਵਰਦੀ ਦੇ ਉੱਤੇ ਉੱਠ ਜਾਂਦੇ ਨੇ ਜੋ ਦੇਸ਼ ਦੀ ਰਾਖੀ ਦੇ ਖਾਤਰ ਪਾਈ ਹੁੰਦੀ ਆ। ਤਾਂ ਖੈਰ, ਲੜਕੀ ਦੇ ਬਿਆਨਾਂ ਦੇ ਵਿੱਚ ਹੁਣ ਕਿੰਨੀ ਕੁ ਸੱਚਾਈ ਆ, ਪੁਲਿਸ